ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ, ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਸਮੇਂ-ਸਮੇਂ ਤੇ ਉਹਨਾਂ ਸ਼ਖਸੀਅਤਾਂ ਨੂੰ ਆਪਣਾ ਇਸ ਮੰਚ ਤੇ ਲਿਆਈਏ ਜਿਹੜੇ ਲੋਕ ਆਵਾਮ ਦੇ ਲਈ ਕੁਝ ਕਰਦੇ ਆ, ਜਨਹਿਤ ਲਈ ਕੁਝ ਕਰਦੇ ਆ ਜਾਂ ਕਰਨ ਦੀ ਚੇਸ਼ਟਾ ਕਰਦੇ ਆ। ਅੱਜ ਉਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਡਾਕਟਰ ਰਮਨ ਘਈ ਜੀ ਕੋਲ, ਜਿਹੜੇ ਯੂਥ ਸਿਟੀਜ਼ਨ ਕੌਂਸਲ ਦੇ ਅ, ਪੰਜਾਬ ਦੇ ਪ੍ਰਧਾਨ ਨੇ ਤੇ ਸਮੇਂ ਵੱਖ-ਵੱਖ ਸਮੇਂ ਤੇ ਕੋਵਿਡ ਨੂੰ ਲੈ ਕੇ ਜਾਂ ਹੋਰ ਜਦੋਂ ਕਿਤੇ ਆਫਤਾਂ ਆਈਆਂ, ਲੋਕਾਂ ਦੀ ਜ਼ਰੂਰਤਮੰਦਾਂ ਦੀ ਜਿਹੜੀ ਸੇਵਾ ਕਰਦੇ ਆ, ਉਹਨਾਂ ਦੀ ਹੈਲਪ ਕਰਦੇ ਆ। ਅਸੀਂ ਅੱਜ ਉਹਨਾਂ ਕੋਲ ਜਾਣਾਂਗੇ ਵੀ ਉਹਨਾਂ ਦੀ ਜਿਹੜੀ ਐਨ ਜੀ ਓ ਆ ਉਹ ਕੀ ਕੀ ਕੰਮ ਕਰਦੀ ਆ ਔਰ ਕਦੋਂ ਤੋਂ ਇਹ ਹੋਂਦ ਚ ਆਈ ਆ। ਸਰ, ਤੁਸੀਂ ਜਿਹੜਾ ਯੂਥ ਸਿਟੀਜ਼ਨ ਕੌਂਸਲ ਜਿਹੜੀ ਹੈ ਤੁਹਾਡੀ, ਇਹ ਕਦੋਂ ਤੋਂ ਹੋਂਦ ਆਈ ਹੈ ਤੇ ਕਿਹੜੇ-ਕਿਹੜੇ ਕੰਮ ਕਰਦੀ ਹੈ ਜੀ?
ਇਹ ਅਜਨੋਹਾ ਜੀ ਅੱਜ ਤੋਂ ਚੌਂਤੀ ਸਾਲ ਪਹਿਲਾਂ ਇਹਦਾ ਬਣਾਇਆ ਸੀਗਾ, ਲੋਕ ਸੇਵਾ ਲਈ ਬਣਾਇਆ ਸੀਗਾ।
ਜੀ
ਇਹਦੇ ਫਾਊਂਡਰ ਸੀ ਸਵਰਗੀ ਬਿਕਰਮ ਕੁਮਰਾ ਜੀ, ਜਿਹੜੇ ਅੱਜ ਸਾਡੇ ਵਿੱਚ ਨਹੀਂ ਰਹੇ। ਔਰ ਇਹ ਜਿਹੜੀ ਸੰਸਥਾ ਸਾਡੀ, ਮੈਂ ਪਿਛਲੇ ਸੋਲਾਂ ਸਤਾਰਾਂ ਸਾਲ ਤੋਂ ਪੰਜਾਬ ਦਾ ਪ੍ਰਧਾਨ ਹੈ।
ਉਧਰ ਦੇ ਉਧਰ ਦੇ ਹਾਂਜੀ।
ਔਰ ਇਹ ਸਾਡੇ ਕੋਈ ਵੀ ਜਿਹੜੇ ਜਨਹਿਤ ਨਾਲ ਜੁੜੇ ਕਾਰਜ ਹੈ, ਉਹਨੂੰ ਅਸੀਂ ਕਰ ਲੈਂਦੇ ਹਾਂ। ਜਿੱਦਾਂ ਹੁਣ ਕੋਵਿਡ ਆਈ ਸੀ, ਇਹ 'ਚ ਅਸੀਂ ਜ਼ਰੂਰਤਮੰਦਾਂ ਨੂੰ ਰਾਸ਼ਨ ਪ੍ਰੋਵਾਈਡ ਕੀਤਾ, ਮੈਡੀਸਨ ਪ੍ਰੋਵਾਈਡ ਕੀਤੀਆਂ, ਹੈਲਪਲਾਈਨ ਨੰਬਰ ਅਸੀਂ ਸਾਰੇ ਕੀਤੇ ਆ ਫਲੈਸ਼ ਵੀ ਕਿਸੇ ਨੂੰ ਵੀ ਲੋੜ ਆ, ਜਿੱਦਾਂ ਵੀ ਫੋਨ ਆਉਂਦੇ ਸਾਡੇ ਕਾਰਿਆਕਰਤਾ ਪਹੁੰਚਦੇ ਸੀ। ਇਹ ਤੋਂ ਇਲਾਵਾ ਅਸੀਂ ਸਵੱਛਤਾ ਅਭਿਆਨ ਔਰ ਟਰੀ ਪਲਾਂਟੇਸ਼ਨ ਪਰਿਵਾਹਨ ਲਈ ਅਸੀਂ ਜੋ ਵੀ ਇੱਦਾਂ ਦੇ ਹੈਗੇ ਆ ਜਿਹਦੇ ਨਾਲ ਆਪਾਂ ਸਮਾਜ ਨੂੰ ਜਾਗਰੂਕ ਕਰ ਸਕਦੇ ਹਾਂ ਆਉਣ ਵਾਲੇ ਆਉਣ ਵਾਲੀ ਪੀੜ੍ਹੀ ਦੇ ਫਿਊਚਰ ਲਈ, ਇੱਦਾਂ ਦੇ ਅਸੀਂ ਕੰਮ ਮੇਨਲੀ ਲੈ ਕੇ ਚੱਲਦੇ ਹਾਂ।
ਜੀ ਜੀ ਅ, ਡਾਕਟਰ ਸਾਹਿਬ, ਤੁਸੀਂ ਦੱਸਿਆ ਜਿਵੇਂ ਪਰਿਆਵਰਨ ਨੂੰ ਲੈ ਕੇ ਪਲਾਂਟੇਸ਼ਨ ਕਰਦੇ ਹੋ, ਅ, ਲੋਕਾਂ ਦੀ ਮਦਦ, ਕੋਵਿਡ ਨੂੰ ਲੈ ਕੇ ਮੈਡੀਸਨ ਲੈ ਕੇ ਦਿੱਤੇ ਹੋ, ਹੋਰ ਵੀ ਤੁਸੀਂ ਗੱਲ ਕਰਦੇ ਆ। ਹੁਣੇ ਅਸੀਂ ਇਸ ਵਾਰਤਾ ਅ, ਜਿਹੜੀ ਆ ਗੱਲ ਕਰ ਰਹੇ ਸੀਗੇ ਵੀ ਤੁਸੀਂ ਬਹੁਤ ਸਾਰੇ ਬੱਚੇ ਜਿਹੜੇ ਨੀਡੀ ਪਰਸਨ ਬੱਚੇ ਆ, ਪੜ੍ਹ ਪੜ੍ਹਨ ਦੇ ਯੋਗ ਆ ਔਰ ਪੜ੍ਹ ਸਕਦੇ ਆ, ਬਟ ਉਹਨਾਂ ਕੋਲ ਖਰਚਾ ਨਹੀਂ ਹੈ, ਪੇਰੈਂਟਸ ਥੋੜ੍ਹੇ ਵੀਕ ਨੇ ਫਾਈਨੈਂਸ਼ੀਅਲੀ। ਤੁਸੀਂ ਉਹਨਾਂ ਦੇ ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਅਡਾਪਟ ਕਰਕੇ ਬੱਚਿਆਂ ਨੂੰ ਪੜ੍ਹਾਈ ਦਿਲਾ ਚੁੱਕੇ ਤੇ ਹੁਣ ਮੌਜੂਦਾ ਹਾਲਾਤ ਵਿੱਚ ਕਿੰਨੇ ਕੁ ਬੱਚੇ ਨੇ ਤੁਹਾਡੀ ਐਨ ਜੀ ਓ ਦੇ ਕੋਲ?
ਸਰ, ਸਾਡੀ ਐਨ ਜੀ ਓ ਸੈਂਕੜੇ ਬੱਚਿਆਂ ਨੂੰ ਅੱਜ ਤੱਕ ਐਜੂਕੇਸ਼ਨ ਦਵਾ ਚੁੱਕੀ ਹੈ। ਜਿਹੜਾ ਵੀ ਕੋਈ ਬੱਚਾ ਸਾਡੇ ਧਿਆਨ 'ਚ ਆਉਂਦਾ, ਉਹ ਪੜ੍ਹਾਈ 'ਚ ਅੱਛਾ ਆ, ਪੜ੍ਹਨਾ ਚਾਹੁੰਦਾ, ਬਟ ਫਾਈਨੈਂਸ਼ਲੀ ਪ੍ਰੋਬਲਮ ਕਰਕੇ ਉਹ ਪੜ੍ਹਾਈ ਨਹੀਂ ਆਪਣੀ ਕਰ ਪਾ ਰਿਹਾ, ਉਹਨੂੰ ਅਸੀਂ ਅਡੋਪਟ ਕਰ ਲਈਦਾ। ਉਹਦਾ ਸਾਰਾ ਜਿੰਨਾ ਵੀ ਖਰਚਾ ਹੈ, ਉਹਦੀ ਫੀਸ, ਉਹਦੀ ਐਡਰੈਸ ਵਗੈਰਾ, ਉਹਦੀ ਬੁੱਕਸ ਵਗੈਰਾ, ਉਹਦਾ ਉਹ ਸਾਰਾ ਅਸੀਂ ਕਰਕੇ ਜਦ ਤੱਕ ਬੱਚਾ ਪੜ੍ਹਨਾ ਚਾਹਵੇ, ਉਹਨੂੰ ਅਸੀਂ ਪ੍ਰੋਫੈਸ਼ਨਲ ਐਜੂਕੇਸ਼ਨ ਤੱਕ ਲਿਜਾ ਕੇ ਉਹਨੂੰ ਤਿਆਰ ਕਰਾਈਦਾ।
ਜੀ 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 ਅ, ਡਾਕਟਰ ਸਾਹਿਬ, ਤੁਸੀਂ ਅ, ਜਿੱਥੇ ਬੱਚਿਆਂ ਨੂੰ ਅਡਾਪਟ ਕਰਦੇ ਹੋ ਜਾਂ ਹੋਰ ਜਿਹੜੀਆਂ ਸਹੂਲਤਾਂ ਕੋਵਿਡ ਨੂੰ ਲੈ ਕੇ ਜਾਂ ਹੋਰ ਮਹਾਂਮਾਰੀ ਜਿਹੜੀ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਉਹਦੇ ਵਿੱਚ ਲੋਕਾਂ ਦੀ ਤੁਸੀਂ ਬਹੁਤ ਪਹਿਲ ਦੇ ਆਧਾਰ ਤੇ ਫਰੰਟ ਲਾਈਨ ਤੇ ਆ ਕੇ ਤੁਸੀਂ ਸੇਵਾ ਕਰਦੇ ਹੋ, ਤੇ ਨਾਲ ਦੀ ਨਾਲ ਤੁਸੀਂ ਬੱਚਿਆਂ ਦੀ ਜਿਹੜੀ ਆ, ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਸੀ ਗੁਫ਼ਤਗੂ ਦੇ ਦੌਰਾਨ ਤੁਸੀਂ ਦੱਸਿਆ ਵੀ ਤੁਸੀਂ ਕ੍ਰਿਕਟ ਐਸੋਸੀਏਸ਼ਨ ਦੇ ਪਹਿਲਾਂ ਅ, ਪੰਜਾਬ ਦੇ ਵੀ ਸੀਗੇ, ਹੁਣ ਸੈਕਟਰੀ ਜ਼ਿਲ੍ਹੇ ਦੇ ਸੈਕਟਰੀ ਹੋ, ਤੇ ਇਹ ਜਿਹੜਾ ਕ੍ਰਿਕਟ ਦੇ ਵਿੱਚ ਤੁਸੀਂ ਇਹ ਜਿਹੜੇ ਬੱਚਿਆਂ ਦੇ ਸਵਸਥ ਨੂੰ ਲੈ ਕੇ, ਬੱਚਿਆਂ ਦੀ ਸਿਹਤ ਨੂੰ ਲੈ ਕੇ, ਤਾਂ ਕਿ ਲੋਕ ਬੱਚੇ ਜਿਹੜੇ ਨਸ਼ਿਆਂ ਤੋਂ ਬਚਣ, ਕਿੰਨੇ ਕੁ ਜਿਹੜੇ ਤੁਸੀਂ ਅ, ਕ੍ਰਿਕਟ ਦੇ ਜਿਹੜੇ ਤੁਹਾਡੇ ਬੱਚੇ ਤਿਆਰ ਕਰ ਚੁੱਕੇ ਹੋ ਜਾਂ ਕਿਹੜਾ ਕੋਈ ਬੱਚਾ ਤੁਹਾਡਾ ਪੰਜਾਬ ਲੈਵਲ ਤੇ ਜਾਂ ਕਿਸੇ ਹੋਰ ਲੈਵਲ ਤੇ ਜਿਹੜਾ ਖੇਡ ਚੁੱਕਾ ਹੈ ਜੀ?
ਅਜਨੋਹਾ ਜੀ, ਸਾਡੇ ਹੁਸ਼ਿਆਰਪੁਰ ਦਾ ਕ੍ਰਿਕਟ ਦੀ ਦੁਨੀਆ ਵਿੱਚ ਬੜਾ ਵੱਡਾ ਨਾਮ ਰਿਹਾ।
ਜੀ।
ਇੱਥੋਂ ਨੈਸ਼ਨਲ ਹੀ ਨਹੀਂ, ਹੁਸ਼ਿਆਰਪੁਰ ਨੇ ਇੰਟਰਨੈਸ਼ਨਲ ਪਲੇਅਰ ਵੀ ਦਿੱਤੇ ਆ। ਸਾਡੇ ਇੱਥੋਂ ਭੁਪਿੰਦਰ ਸਿੰਘ ਸੀਨੀਅਰ ਜਿਹੜੇ ਇੰਡੀਆ ਲਈ ਖੇਲੇ ਆ, ਇੰਡੀਆ ਟੀਮ ਲਈ, ਔਰ ਉਸ ਤੋਂ ਬਾਅਦ ਇੰਡੀਆ ਦੀ ਸੀਨੀਅਰ ਟੀਮ ਦੇ ਸਿਲੈਕਟਰ ਰਹੇ ਆ, ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਔਰ ਇਸੇ ਗਰਾਊਂਡ 'ਚੋਂ ਹੀ ਖੇਲ ਕੇ ਗਏ ਆ।
ਜੀ
ਉਸ ਤੋਂ ਬਾਅਦ ਅਰੁਣ ਬੇਦੀ, ਚਤੁਰਭੁਜ ਸ਼ਰਮਾ, ਆਪਣੇ ਵਿਜੇ ਗੱਟਾ, ਅਰਜੁਨ ਜੌਂਟੀ, ਆਸ਼ੀਸ਼ ਘਈ, ਇਹ ਉਹ ਬੱਚੇ ਆ ਜਿਹੜੇ ਰਣਜੀ ਟਰਾਫੀ ਖੇਲੇ ਔਰ ਇਸ ਟਾਈਮ ਜੌਨ ਅਰਜੁਨ ਜੌਂਟੀ ਔਰ ਆਸ਼ੀਸ਼ ਘਈ ਪੰਜਾਬ ਦੀ ਟੀਮ ਲਈ ਖੇਡ ਰਹੇ ਆ। ਰਘੂ ਮੁੰਡਾ ਇਹ ਪੰਜਾਬ ਦੀ ਟੀਮ ਲਈ ਖੇਲ ਰਿਹਾ।
ਜੀ
ਇਹ ਹੁਸ਼ਿਆਰਪੁਰ ਦੇ ਜਿਹੜੇ ਹੈਗੇ ਲੜਕੀਆਂ ਸਾਡੀਆਂ ਸੱਤ ਅੱਠ ਬੱਚੀਆਂ ਪੰਜਾਬ ਦੀ ਟੀਮ 'ਚ ਖੇਲੀਆਂ ਔਰ ਉਹਨਾਂ ਨੇ ਪੰਜਾਬ ਲਈ ਅੱਛਾ ਨਾਮ ਕਮਾਇਆ ਔਰ ਅੱਜ ਆਪਣੇ ਸੈਟਲ ਨੇ ਆਪਣੀਆਂ ਜੋਬਾਂ 'ਚ।
ਜੀ ਡਾਕਟਰ ਸਾਹਿਬ, ਜਿਹੜੇ ਬੱਚੇ ਮੰਨ ਲਓ ਸਪੋਜ਼ ਆਪਾਂ ਐਨ ਜੀ ਓ ਦੀ ਗੱਲ ਕਰਦੇ ਹਾਂ, ਇਹ ਵੀ ਇੱਕ ਐਨ ਜੀ ਓ ਆ, ਜਿਵੇਂ ਬੱਚੇ ਬਹੁਤ ਸਾਰੇ ਜਿਹੜੇ ਤੁਸੀਂ ਦੇਖਦੇ ਹੋ ਵੀ ਗਰਾਊਂਡ ਦੇ ਵਿੱਚ ਖੇਡਦੇ ਆ, ਉਹ ਯੋਗ ਨੇ, ਬਟ ਕਿਸੇ ਨਾ ਕਿਸੇ ਕਾਰਨ ਉਹ ਤੋਂ ਫਰੰਟ 'ਤੇ ਜਾਂ ਮਤਲਬ ਜਿਹੜੀ ਇਹ ਗੇਮ ਨੂੰ ਵਧੀਆ ਤਰੀਕੇ ਨਾਲ ਨਹੀਂ ਕਰ ਸਕਦੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਉਹਦੇ ਵਾਸਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਬੱਚਾ ਡਿਜ਼ਰਵ ਕਰਦਾ ਹੈ ਬਟ ਇਹ ਕਿਸੇ ਕਾਰਨ ਨਹੀਂ ਆ ਸਕਦਾ, ਉਹਨੂੰ ਕਿਹੜਾ ਉਪਰਾਲਾ ਕਰਦੇ ਹੋ ਤਾਂ ਕਿ ਉਹ ਲਾਈਨ ਦੇ ਵਿੱਚ ਆ ਕੇ ਉਸ ਮੁਕਾਮ 'ਤੇ ਪਹੁੰਚ ਸਕੇ? ਜੀ।
ਅਜਨੋਹਾ ਜੀ, ਅਸੀਂ ਸਭ ਤੋਂ ਪਹਿਲਾਂ ਬੱਚੇ ਦੀ ਮਿਹਨਤ, ਉਹਦੀ ਸਿੰਸੈਰਿਟੀ ਦੇਖੀ ਦੀ ਆ ਔਰ ਇੱਥੇ ਹੁਸ਼ਿਆਰਪੁਰ ਵਿੱਚ ਬੱਚਿਆਂ ਨੂੰ ਅਸੀਂ ਲੜਕੀਆਂ ਨੂੰ ਬਿਲਕੁਲ ਫ੍ਰੀ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ।
ਜੀ
ਸੈਂਟਰ ਸਾਡੇ ਲੇਡੀਜ਼ ਕੋਚ ਨੇ ਰੱਖੇ, ਜਿਨ੍ਹਾਂ ਨੂੰ ਅਸੀਂ ਐਸੋਸੀਏਸ਼ਨ ਪੇ ਕਰਦੀ ਹੈ ਔਰ ਬੱਚਿਆਂ ਦਾ ਜਿਹੜਾ ਸਾਰਾ ਖਰਚਾ ਆ ਉਹ ਐਸੋਸੀਏਸ਼ਨ ਚੱਕਦੀ ਹੈ, ਜੋ ਉਹਨਾਂ ਦੀ ਡਰੈਸਿਸ ਵਗੈਰਾ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਾਈਦਾ। ਔਰ ਮੁੰਡਿਆਂ 'ਚ ਜਿਹੜੇ ਬੱਚੇ ਫਾਈਨੈਂਸ਼ੀਅਲੀ ਵੀਕ ਨੇ, ਕੋਸਟਲੀ ਗੇਮ ਹੈ ਕ੍ਰਿਕਟ, ਔਰ ਬਹੁਤ ਬੱਚੇ ਇਸ ਕਰਕੇ ਵਿਚਾਰੇ ਨਹੀਂ ਖੇਲ ਪਾਉਂਦੇ ਕਿਉਂਕਿ ਉਹ ਸਮਾਨ ਨਹੀਂ ਲੈ ਪਾਉਂਦੇ।
ਜੀ।
ਔਰ ਅਸੀਂ ਉਹਨਾਂ ਬੱਚਿਆਂ ਨੂੰ ਜਿਹੜੇ ਸਿੰਸੀਅਰ ਆ, ਖੇਲਣਾ ਚਾਹੁੰਦੇ ਆ, ਅੱਛਾ ਉਹਨਾਂ 'ਚ ਟੈਲੈਂਟ ਆ, ਉਹਨਾਂ ਨੂੰ ਸਰਚ ਕਰਕੇ ਆਪਣੇ ਤੌਰ 'ਤੇ ਤਿਆਰ ਕਰੀਦਾ। ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਜਿਹੜੀ ਉਹਨਾਂ ਦੀ ਹੈ ਉਹ ਐਸੋਸੀਏਸ਼ਨ ਆਪਣੇ ਤੌਰ 'ਤੇ ਉਹਨਾਂ ਨੂੰ ਅਡੋਪਟ ਕਰ ਲੈਂਦੀ ਆ, ਜਾਂ ਕਿਸੇ ਨਾ ਕਿਸੇ ਅਸੀਂ ਅੱਛੇ ਪਰਸਨ ਨੇ ਜਿਹੜੇ ਉਹਨਾਂ ਨਾਲ ਉਹਨਾਂ ਦਾ ਕੰਟੈਕਟ ਕਰਾਇਆ ਹੋਇਆ ਕਰਾ ਦਈਦਾ, ਜਿਹੜੇ ਉਹਨਾਂ ਨੂੰ ਟਾਈਮ ਟੂ ਟਾਈਮ ਸਾਰਾ ਦੇਖਦੇ ਰਹਿੰਦੇ। ਕਦੀ ਫਾਈਨੈਂਸ਼ੀਅਲੀ ਕਿਸੇ ਬੱਚੇ ਦੇ ਕੰਮ 'ਚ ਅਸੀਂ ਇਹ ਨਹੀਂ ਆਉਣ ਦਿੱਤਾ ਵੀ ਬੱਚਾ ਫਾਈਨੈਂਸ਼ੀਅਲੀ ਵੀਕ ਕਰਕੇ ਆਪਣੀ ਗੇਮ ਤੋਂ ਰਹਿ ਗਿਆ ਹੋਵੇ, ਵਾਂਝਾ ਰਹਿ ਜੇ।
ਡਾਕਟਰ ਸਾਹਿਬ, ਤੁਸੀਂ ਸਪੋਰਟਸ ਸੈੱਲ ਪੰਜਾਬ ਦੇ ਵੀ ਅਧਿਅਕਸ਼ ਹੋ, ਜੇ ਤੁਸੀਂ ਆਪਣੇ ਸਪੋਰਟਸ ਸੈੱਲ ਕੀ ਪਾਰਟੀ ਵੱਲੋਂ ਜਾਂ ਤੁਹਾਨੂੰ ਉਹਦੇ ਲਈ ਤੁਸੀਂ ਇਹ ਕਿਹੋ ਜਿਹਾ ਉਪਰਾਲਾ ਕਰਦੇ ਹੋ ਸਪੋਰਟਸ ਨੂੰ ਜਿਹੜਾ ਪੰਜਾਬ ਲੈਵਲ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ?
ਅਜਨੋਹਾ ਜੀ, ਸਪੋਰਟਸ ਦੇ ਪ੍ਰਤੀ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ, ਐਨ ਜੀ ਓ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ, ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਨੇ, ਪੰਜਾਬ ਦੇ ਸਾਡੇ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਨੇ ਮੈਨੂੰ B J P sports cell ਦਾ ਕਨਵੀਨਰ ਬਣਾਇਆ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਪਹਿਲਾਂ ਸਾਰੇ ਪੰਜਾਬ ਦੇ ਜਿੰਨੇ ਵੀ ਅੱਛੇ ਸਪੋਰਟਸ ਪਰਸਨ ਹੈ, ਜਿਹੜੇ ਪਾਸਟ 'ਚ ਰਹੇ ਆ, ਉਹਨਾਂ ਨੂੰ ਮਿਲ ਕੇ ਬੱਚਿਆਂ ਨੂੰ ਆ ਜਿਹੜੇ ਕਰੰਟਲੀ ਪ੍ਰੈਜ਼ੈਂਟਲੀ ਬੱਚੇ ਖੇਲ ਰਹੇ ਆ ਔਰ ਜਾਂ ਜਿਨ੍ਹਾਂ ਨੇ ਫਿਊਚਰ 'ਚ ਆਉਣਾ, ਉਹਨਾਂ ਲਈ ਇੱਕ ਅੱਛੀ ਪੋਲਿਸੀਜ਼ ਤਿਆਰ ਕਰੀਏ। ਸਾਡੇ ਪੀ ਸੀ ਏ ਦੇ ਪ੍ਰੈਜ਼ੀਡੈਂਟ ਸ਼੍ਰੀ ਰਜਿੰਦਰ ਗੁਪਤਾ ਜੀ ਪਦਮ ਸ਼੍ਰੀ, ਉਹ ਬੜੇ ਮਿਹਨਤ ਨਾਲ ਜੀ ਇਸ ਪਾਸੇ ਨੂੰ ਆਪਣੀ ਇੰਨੀ ਬਿਜ਼ੀ ਲਾਈਫ ਹੋਣ ਦੇ ਬਾਵਜੂਦ ਵੀ ਇਸ ਪਾਸੇ ਨੂੰ ਉਹ ਬੜਾ ਧਿਆਨ ਦੇ ਰਹੇ ਆ ਔਰ ਕਰੋੜਾਂ ਰੁਪਇਆ ਉਹਨਾਂ ਨੇ ਇਸ ਇਵੈਂਟ 'ਤੇ ਕਰਾਏ ਆ, ਲਾਇਆ ਆ ਔਰ ਉਹਨਾਂ ਨੇ ਓਪਨ ਆਫਰ ਦਿੱਤੀ ਆ ਕਿ ਸਾਰੇ ਪੰਜਾਬ 'ਚ ਕੋਈ ਵੀ ਬੱਚਾ ਵੀਕ ਹੈ, ਖੇਲਣਾ ਚਾਹੁੰਦਾ, ਫਾਈਨੈਂਸ਼ੀਅਲੀ ਉਹਨੂੰ ਕੋਈ ਪ੍ਰੋਬਲਮ ਹੈ, ਉਹਨਾਂ ਦਾ ਟ੍ਰੇਡੈਂਟ ਗਰੁੱਪ ਉਹਨੂੰ ਅਡੋਪਟ ਕਰੇਗਾ ਜਦ ਤੱਕ ਉਹ ਖੇਲਣਾ ਚਾਹਵੇ। ਔਰ ਸਾਡੇ ਹੁਸ਼ਿਆਰਪੁਰ 'ਚ ਅੰਮ੍ਰਿਤ ਸਾਗਰ ਮਿੱਤਲ ਜੀ, ਸੋਨਾਲੀਕਾ ਇੰਟਰਨੈਸ਼ਨਲ ਟਰੈਕਟਰ ਵਾਲੇ, ਇਹਨਾਂ ਦਾ ਬੜਾ ਸਾਨੂੰ ਸਹਿਯੋਗ ਰਹਿੰਦਾ ਟਾਈਮ ਟੂ ਟਾਈਮ। ਜਦੋਂ ਵੀ ਕੋਈ ਇੱਦਾਂ ਦੀ ਪ੍ਰੋਬਲਮ ਸਾਨੂੰ ਲੱਗਦੀ ਹੈ, ਅਸੀਂ ਉਹਨਾਂ ਨਾਲ ਸ਼ੇਅਰ ਕਰੀਦੀ ਆ ਔਰ ਉਹ ਬੱਚਿਆਂ ਦੀ ਹਰ ਪ੍ਰੋਬਲਮ ਲਈ ਅੱਗੇ ਆ ਕੇ ਕੰਮ ਕਰਦੇ ਨੇ।
ਹਾਂ ਡਾਕਟਰ ਸਾਹਿਬ, ਅਸੀਂ ਇਸ ਗੁਫ਼ਤਗੂ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ, ਬਹੁਤ ਸਾਰੇ ਮੁੱਦਿਆਂ ਨੂੰ ਜਿਹੜਾ ਇੱਕ ਐਨ ਜੀ ਓ ਦੇ ਤੌਰ ਤੇ, ਅਧਿਅਕਸ਼ ਦੇ ਤੌਰ ਤੇ, ਇੱਕ ਰਿਪਰੈਜ਼ੈਂਟੇਟਿਵ ਸੈਕਟਰੀ ਦੇ ਤੌਰ ਤੇ ਜਾਂ ਪੰਜਾਬ ਦੇ ਕਨਵੀਨਰ ਦੇ ਤੌਰ ਤੇ ਅਸੀਂ ਤੁਹਾਡੇ ਨਾਲ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ ਹੈ। ਖੇਡਾਂ ਨੂੰ ਲੈ ਕੇ ਐਨ ਜੀ ਓ ਤੁਹਾਡੀ ਕੀ ਕਰ ਰਹੀ ਹੈ, ਕਿਵੇਂ ਕਰ ਰਹੀ ਹੈ। ਕੀ ਅਸੀਂ ਜਿਹੜਾ ਕੋਈ ਗੱਲ ਅਸੀਂ ਇਸ ਗੁਫ਼ਤਗੂ ਦੇ ਵਿੱਚ ਭੁੱਲ ਗਏ ਹਾਂ, ਤੁਸੀਂ ਉਹ ਗੱਲ ਕਹਿਣੀ ਚਾਹੁੰਦੇ ਹੋ, ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਜਿਹੜਾ ਉਹ ਦੱਸੋ।
ਮੈਂ ਹੀ ਦਰਸ਼ਕਾਂ ਨੂੰ ਅਪੀਲ ਕਰਦਾ ਕਿ ਕੋਵਿਡ ਨਾਈਨਟੀਨ ਦਾ ਦੌਰ ਚੱਲ ਰਿਹਾ, ਵਿਸ਼ਵ ਮਹਾਂਮਾਰੀ ਹੈ ਔਰ ਬੜੀ ਗੰਭੀਰ ਸਮੱਸਿਆ ਇਹ ਸਰਕਾਰਾਂ 'ਤੇ ਲੱਗੀਆਂ ਹੋਈਆਂ, ਬਟ ਸਰਕਾਰਾਂ ਨੂੰ ਜਨਹਿੱਤ ਦਾ ਸਹਿਯੋਗ ਅਤੀ ਜ਼ਰੂਰੀ ਆ। ਲੋਕਾਂ ਦੇ ਸਹਿਯੋਗ ਤੋਂ ਬਗੈਰ ਇਹ ਤੋਂ ਪਾਰ ਨਹੀਂ ਪਾਇਆ ਜਾ ਸਕਦਾ।
ਜੀ।
ਮੇਰੀ ਸਾਰਿਆਂ ਨੂੰ ਅਪੀਲ ਹੈ, ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਮੇਰੇ ਨੌਜਵਾਨ ਦੋਸਤਾਂ ਨੂੰ ਅਪੀਲ ਹੈ ਕਿ ਸਰਕਾਰ ਦਾ ਸਹਿਯੋਗ ਕਰੀਏ, ਰਲ ਕੇ ਇਸ ਮਹਾਂਮਾਰੀ ਦੇ ਅਗੇਂਸਟ ਆਪਾਂ ਲੜੀਏ, ਤਾਂ ਜੋ ਸਾਡੇ ਦੇਸ਼ ਸਕੁਸ਼ਲ ਅਸੀਂ ਅੱਛੀ ਤਰ੍ਹਾਂ ਇਹਦਾ ਸਾਹਮਣਾ ਕਰਦੇ ਹੋਏ ਇਹਨੂੰ ਆਪਣੇ ਦੇਸ਼ 'ਚ ਇਹਦਾ ਖਾਤਮਾ ਕਰੀਏ। ਸਰਕਾਰ ਨੇ ਜੋ ਗਾਈਡਲਾਈਨ ਦਿੱਤੀਆਂ, ਜੋ ਪੋਲਿਸੀਜ਼ ਆਪਣੇ ਐਕਸਪਰਟ ਬਣਾਉਂਦੇ ਨੇ ਇਹ ਤੋਂ ਬਚਾਅ ਲਈ, ਉਹਨਾਂ ਨੂੰ ਅਸੀਂ ਫਾਲੋ ਕਰੀਏ, ਸੋਸ਼ਲ ਡਿਸਟੈਂਸ ਬਣਾ ਕੇ ਰੱਖੀਏ, ਆਪਣੇ ਲੋਕਲ ਘਰ ਤੋਂ ਬਾਹਰ ਜਾਣਾ ਕਿਤੇ ਵੀ ਮਾਸਕ ਲਾ ਕੇ ਰੱਖੀਏ ਔਰ ਵਾਰ-ਵਾਰ ਹੱਥ ਧੋਈਏ। ਜੋ ਵੀ ਗੌਰਮੈਂਟ ਗਾਈਡਲਾਈਨ ਦਿੱਤੀ ਉਹਨੂੰ ਫਾਲੋ ਕਰਕੇ ਗੌਰਮੈਂਟ ਦਾ ਸਹਿਯੋਗ ਕਰੀਏ, ਤਾਂ ਜੋ ਇਸ ਵਿਸ਼ਵ ਮਹਾਂਮਾਰੀ ਤੋਂ ਅਸੀਂ ਭਾਰਤ ਨੂੰ ਉੱਪਰ ਲਿਆ ਕੇ ਇੱਕ ਵਿਸ਼ਵ ਗੁਰੂ ਬਣਨ 'ਚ ਅੱਗੇ ਲਿਜਾ ਸਕੀਏ।
ਬਹੁਤ ਬਹੁਤ ਧੰਨਵਾਦ ਡਾਕਟਰ ਰਮਨ ਘਈ ਜੀ। ਦੋਸਤੋ, ਇਹ ਸਨ doctor Raman Ghai, youth citizen council ਦੇ ਅਧਿਅਕਸ਼, ਪਾਰਟੀ ਦੇ ਜਿਹੜੇ ਕਨਵੀਨਰ ਵੀ ਸੀਗੇ, ਡਿਸਟ੍ਰਿਕਟ ਜਿਹੜੀ ਆ ਕ੍ਰਿਕਟ ਐਸੋਸੀਏਸ਼ਨ ਉਹਦੇ ਵੀ ਮਤਲਬ ਰਿਪਰੈਜ਼ੈਂਟਰ ਜਿਹੜੇ ਆ ਪ੍ਰਤੀਨਿਧਤਾ ਕਰਦੇ ਨੇ, ਤੇ ਬਹੁਤ ਸਾਰੇ ਬੱਚਿਆਂ ਬਾਰੇ ਵੀ ਇਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਬੱਚੇ ਅਡਾਪਟ ਕੀਤੇ ਨੇ, ਪੜ੍ਹਾਈ ਲਈ ਕਰਦੇ ਆ ਜਦ ਤੱਕ ਬੱਚਾ ਪੜ੍ਹਨਾ ਚਾਹੁੰਦਾ। ਹੋਰ ਵੀ ਵੱਖ-ਵੱਖ ਮੁੱਦਿਆਂ ਤੇ ਇਹਨਾਂ ਨੇ ਬਹੁਤ ਜਿਹੜਾ ਤਫਸੀਲ ਦੇ ਨਾਲ ਦੱਸਿਆ ਵੀ ਇਹਨਾਂ ਦੀ ਐਨ ਜੀ ਓ ਕੀ ਕਰ ਰਹੀ ਆ। ਸਾਡੀ ਇਹ ਜਿਹੜੀ ਕੋਸ਼ਿਸ਼ ਆ, ਅਸੀਂ ਇਹੀ ਕਰਨ ਦਾ ਰਹਿੰਦਾ ਵੀ ਜਿਹੜੇ ਵੀ ਵਿਅਕਤੀ ਨੂੰ ਅਸੀਂ ਇਸ ਮੰਚ ਤੇ ਲਿਆ ਕੇ ਗੱਲ ਕਰੀਏ, ਬਹੁਤ ਸਾਰੇ ਲੋਕ ਜਿਹੜੇ ਸਮਾਜ ਦੇ ਵਿੱਚ ਕੁਝ ਕਰਨਾ ਚਾਹੁੰਦੇ ਆ, ਇਹੋ ਜਿਹੇ ਲੋਕਾਂ ਦੀ ਪ੍ਰੇਰਣਾ ਲੈ ਕੇ ਪ੍ਰੇਰਣਾ ਸਰੋਤ ਬਣਾ ਕੇ ਲੋਕਾਂ ਦੀ ਉਹ ਸੇਵਾ ਕਰ ਸਕਣ, ਤਾਂ ਕਿ ਜਿਹੜਾ ਅਸੀਂ ਵੀ ਕਈ ਪ੍ਰੋਗਰਾਮ ਇਹ ਤੇ ਲਿਆਉਂਦੇ ਆ ਸਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੀ ਜਿਹੜੀ ਆ ਸੇਵਾ ਹੋ ਸਕੇ। ਵੀ ਜੀ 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 ਜੀ
ਅਜਨੋਹਾ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਹੈ ਜ਼ਰੂਰ। ਸਾਡੀ ਮੇਨ ਐਨ ਜੀ ਓ ਦਾ ਮੋਟਿਵ ਹੈ ਕਿ ਅਸੀਂ ਸਮਾਜ 'ਚ ਦੇਖੀਦਾ, ਕੋਈ ਸਾਡੀ ਵਿਧਵਾ ਭੈਣ ਹੈ, ਕੋਈ ਸਾਡੀ ਵਿਧਵਾ ਮਾਤਾ, ਜਿਹਦੇ ਕੋਲ ਕੋਈ ਇਨਕਮ ਆਫ ਸੋਰਸ ਹੈ ਨਹੀਂ, ਉਹਨਾਂ ਦੇ ਘਰ 'ਚ ਕੋਈ ਕਮਾਈ ਦਾ ਸਾਧਨ ਨਹੀਂ, ਔਰ ਬਿਲਕੁਲ ਬੱਚਿਆਂ ਦਾ ਅਸੀਂ ਉਹਨਾਂ ਨੂੰ ਪ੍ਰਾਇਓਰਟੀ 'ਤੇ ਲੈ ਕੇ ਚੱਲੀਦਾ।
ਜੀ
ਉਹਨਾਂ ਨੂੰ ਅਸੀਂ ਕੋਈ ਰਾਸ਼ਨ ਵਗੈਰਾ ਵੀ ਪ੍ਰੋਵਾਈਡ ਆਪਣੇ ਤੌਰ 'ਤੇ ਕਰਾਈਦਾ, ਹਰ ਮਹੀਨੇ ਦੇ ਮਹੀਨੇ ਕਰਾਈਦਾ, ਔਰ ਉਹਨਾਂ ਖਾਸ ਕਰਕੇ ਉਹਨਾਂ ਬੱਚਿਆਂ ਦੀ ਐਜੂਕੇਸ਼ਨ ਨੂੰ ਅਸੀਂ ਜ਼ਿਆਦਾ ਕਨਸੈਂਟਰੇਟ ਕਰਦੇ ਹਾਂ ਜਿਨ੍ਹਾਂ ਕੋਲ ਕੋਈ ਸੋਰਸ ਹੈ ਨਹੀਂ ਘਰ 'ਚ ਕਮਾਉਣ ਵਾਲਾ।
ਹਾਂ ਜੀ, ਬਿਲਕੁਲ ਜੀ, ਬਹੁਤ ਵਧੀਆ ਡਾਕਟਰ ਸਾਹਿਬ। ਤੁਸੀਂ ਇਹ ਜਿਹੜੇ ਆ ਲੋਕ ਨੀਡੀ ਪਰਸਨ ਆ, ਜਿਨ੍ਹਾਂ ਕੋਲ ਖਾਣ ਪੀਣ ਦੀ ਵਿਵਸਥਾ ਨਹੀਂ ਹੈ, ਉਹਨਾਂ ਦੀ ਤੁਸੀਂ ਵਿਵਸਥਾ ਵੀ ਕਰਦੇ ਹੋ ਤੇ ਮਹੀਨੇ ਦੇ ਮਹੀਨੇ ਬਹੁਤ ਸਾਰੇ ਪਰਿਵਾਰ ਜਿਹੜੇ ਤੁਸੀਂ ਅਡਾਪਟ ਕੀਤੇ ਉਹਨਾਂ ਨੂੰ ਪਹੁੰਚਾਉਂਦੇ ਹੋ ਤੇ ਬੱਚਿਆਂ ਦੀ ਪੜ੍ਹਾਈ ਆ। ਇਹੋ ਜਿਹੀਆਂ ਜਿਹੜੀਆਂ ਐਨ ਜੀ ਓ ਆ, ਹੋਰ ਵੀ ਐਨ ਜੀ ਓ ਜਿਹੜੀਆਂ ਅੱਗੇ ਆਉਣ ਤੇ ਲੋਕਾਂ ਦੀ ਸੇਵਾ ਕਰਨ।